ਦਾ ਸੈਮੀਨਾਰ ਜਿਹੜਾ ਇਹਦੇ ਦੋ ਮੁੱਖ ਮੁੱਦੇ ਏਜੰਡੇ ਹੈਗੇ ਨੇ ਇੱਕ ਤਾਂ ਲੈਂਡ ਪੂਲਿੰਗ ਹੈਗੀ ਜਿਹਦੇ ਤੇ ਆਪਣੇ ਸਾਥੀਆਂ ਨੇ ਪਹਿਲਾਂ ਦੱਸਿਆ ਤੁਹਾਨੂੰ ਇਹ ਇੱਕ ਦੂਸਰਾ ਏਜੰਡਾ ਜਿਹੜਾ ਹੈਗਾ ਇਹਦਾ ਹੈਗਾ ਆਪਣਾ ਟੀਪੀਏ ਫ੍ਰੀ ਟ੍ਰੇਡ ਐਗਰੀਮੈਂਟ ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਹੈਗਾ ਇਹ ਕੀ ਹੈ ਇਹਦੇ ਤੇ ਲੋਕਾਂ ਨੂੰ ਕੀ ਨੁਕਸਾਨ ਹੈ ਇਹਦਾ ਉਹਦੇ ਤੇ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅੱਜ ਦੇ ਸੈਮੀਨਾਰ ਦੇ ਵਿੱਚ ਜਿਹੜੀ ਗੱਲਬਾਤ ਆ ਉਹ ਪੂਰੀ ਹੈ ਤਾਂ ਉਹਦੇ ਚ ਮੇਨ ਜਿਹੜਾ ਹੈਗਾ ਮੈਂ ਸ਼ਾਰਟ ਦੇ ਵਿੱਚ ਤੁਹਾਨੂੰ ਦੱਸਾਂ ਮੁਕਤ ਵਪਾਰ ਸਮਝੌਤਾ ਵੀ ਇਹਨੂੰ ਪੰਜਾਬੀ ਦੇ ਵਿੱਚ ਕਿਹਾ ਜਾਂਦਾ ਹੈ ਇਹਦੇ ਤੇ ਕੁਝ ਜਿਹੜੇ ਦੇਸ਼ ਨੇ ਖਾਸ ਕਰਕੇ ਅਮਰੀਕਾ US ਉਹ ਕਾਰਪੋਰੇਟ ਨੀਤੀਆਂ ਦੇ ਦਵਾਤ ਲੈ ਆ ਕੇ ਕੁਝ ਜਿਹੜੇ ਵਿਕਸਤ ਦੇਸ਼ ਨੇ ਉਹ ਵਿਕਾਸਸ਼ੀਲ ਦੇਸ਼ਾਂ ਦੇ ਉੱਪਰ ਜਿਹੜੇ ਹਾਲੇ ਵਿਕਸਤ ਨਹੀਂ ਹੋਏ ਉਹਨਾਂ ਦੇਸ਼ਾਂ ਦੇ ਉੱਪਰ ਇੱਕ ਦਬਾਅ ਬਣਾ ਰਹੇ ਨੇ ਵੀ ਜਿਹੜਾ ਸਮਝੌਤਾ ਹੈ ਜਿਹੜਾ ਅਸੀਂ ਸਮਾਨ ਦਾ ਆਦਾਨ-ਪ੍ਰਦਾਨ ਕਰਦੇ ਹਾਂ ਐਕਸਪੋਰਟ ਇੰਪੋਰਟ ਕਰਦੇ ਹਾਂ ਉਹਨੂੰ ਬਿਲਕੁਲ ਉਹ ਤੇ ਜਿਹੜੇ ਟੈਕਸ ਨੇ ਉਹ ਮਾਫ ਕੀਤੇ ਜਾਣ ਤਾਂ ਉਹਦੇ ਤੇ ਸਾਨੂੰ ਜਿਹੜਾ ਨੁਕਸਾਨ ਹੋਣਾ ਹੈ ਉਹ ਇਹ ਹੈ ਵੀ ਸਾਡੇ ਇੱਥੇ ਸਾਡਾ ਦੇਸ਼ਾ ਜਿਹੜਾ ਖੇਤੀ ਇੱਥੇ ਮੇਨ ਹੈ ਖੇਤੀ ਦੇ ਨਾਲ ਸਹਾਇਕ ਧੰਦੇ ਨੇ ਜਿਹੜੇ ਡੈਰੀ ਹੋ ਗਈ ਰੂਗੀ ਪਾਲਣ ਹੋ ਗਿਆ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਮਤਲਬ ਜਿਹੜੇ ਹੈਗੇ ਧੰਦੇ ਉਹ ਸਾਡੇ ਮੇਨ ਨੇ ਇੱਥੇ ਤਾਂ ਉਹ ਧੰਦਿਆਂ ਦੇ ਵਿੱਚ ਕੀ ਹੈ ਅਮਰੀਕਾ ਦੇ ਵਿੱਚ ਜਿਹੜੀ ਖੇਤੀ ਹੁੰਦੀ ਹੈ ਉੱਥੇ ਅਮਰੀਕਾ ਦੀ ਸਰਕਾਰ ਹੈ ਜਿਹੜੀ ਉਹ 100% ਸਬਸਿਡੀ ਉਹਨਾਂ ਨੂੰ ਦਿੰਦੀ ਹੈ ਉਹਨਾਂ ਦੇ ਫਾਰਮ ਬਹੁਤ ਵੱਡੇ ਵੱਡੇ ਨੇ ਉਹਨਾਂ ਦੇ ਜਿਹੜੇ ਕਿਸਾਨ ਨੇ ਉਹ ਹਜ਼ਾਰਾਂ ਏਕੜ ਦੇ ਵਿੱਚ ਜਿਹੜੇ ਉਹ ਖੇਤੀ ਕਰਦੇ ਨੇ ਤੇ ਉਹਨਾਂ ਦਾ ਜਿੰਨਾ ਵੀ ਖਰਚਾ ਹੁੰਦਾ ਉਹ ਸਾਰੇ ਦਾ ਸਾਰਾ ਸਰਕਾਰ ਦਿੰਦੀ ਹੈ ਉਹਨਾਂ ਦਾ ਘੱਟ ਰੇਟ ਤੇ ਵੀ ਵਿਕ ਜਾਂਦਾ ਤਾਂ ਵੀ ਉਹਨਾਂ ਨੂੰ ਮਨਾਫਾ ਪਾਉਂਦਾ ਪਰ ਇੱਥੇ ਸਾਡੇ ਉਲਟ ਹੈ ਇੱਕ ਤਾਂ ਸਾਡੇ ਇੱਥੇ ਲੈਂਡ ਹੋਲਡਿੰਗ ਜਿਹੜੀ ਹੈਗੀ ਉਹ ਬਹੁਤ ਥੋੜੀ ਹੈ 5 ਏਕੜ ਤੋਂ ਘੱਟ ਵਾਲੇ ਜਿਹੜੇ ਕਿਸਾਨ ਨੇ ਉਹ ਲਗਭਗ 86% ਸਾਡੇ ਦੇਸ਼ ਦੇ ਵਿੱਚ ਹੈਗੇ ਨੇ ਤੇ ਇੱਕ 5 ਏਕੜ ਵਾਲਾ ਕਿਸਾਨ 5000 ਵਾਲੇ ਏਕੜ ਵਾਲੇ ਮਤਲਬ ਕਿਸਾਨ ਦਾ ਮੁਕਾਬਲਾ ਨਹੀਂ ਕਰ ਸਕਦਾ ਹੈਗਾ ਤਾਂ ਇਸ ਕਰਕੇ ਜਦੋਂ ਉੱਥੋਂ ਕੋਈ ਇਸ ਤਰ੍ਹਾਂ ਦੀਆਂ ਮਤਲਬ ਫਸਲਾਂ ਜਿਵੇਂ ਕਣਕ ਆਉਣੀ ਹੈ ਜਾਂ ਸੋਇਆਬੀਨ ਆਉਣੀ ਹੈ ਜੋ ਕਿ ਹੋਰ ਇਸ ਤਰ੍ਹਾਂ ਦਾ ਮਤਲਬ ਜਿਹੜਾ ਵੀ ਕੋਈ ਪ੍ਰੋਡਕਟ ਇੱਥੇ ਆਉਣਾ ਹੈ ਤਾਂ ਉਹਨਾਂ ਨੇ ਬਾਜ਼ਾਰ ਦੇ ਵਿੱਚ ਸਸਤਾ ਸਟਣਾ ਬਾਜ਼ਾਰ ਦੇ ਵਿੱਚ ਸਸਤਾ ਸਟਣਗੇ ਤਾਂ ਇੱਥੋਂ ਦਾ ਜਿਹੜਾ ਰੇਟ ਹੈ ਉਹ ਆਟੋਮੈਟਿਕਲੀ ਘਟ ਜਾਣਾ ਹੈ ਤਾਂ ਇੱਥੋਂ ਦੀ ਕਿਸਾਨੀ ਆ ਜਿਹੜੀ ਉਹ ਪਹਿਲਾਂ ਹੀ ਬਰਬਾਦ ਹੋ ਰਹੀ ਹੈ ਤਾਂ ਉਹਦੇ ਉੱਪਰ ਹੋਰ ਵੀ ਬਹੁਤ ਜ਼ਿਆਦਾ ਅਸਰ ਪੈਣਾ ਹੈ ਤਾਂ ਇਸ ਕਰਕੇ ਮਤਲਬ ਇਹ ਜਿਹੜੀਆਂ ਨੀਤੀਆਂ ਨੇ ਇਹ ਦਬਾਅ ਦੇ ਥੱਲੇ ਹੋ ਰਹੀਆਂ ਨੇ ਸਾਡੀ ਜਿਹੜੀ ਸਰਕਾਰ ਹੈ ਭਾਵੇਂ ਇੱਕ ਵਾਰੀ ਉਹਨਾਂ ਨੇ ਮਤਲਬ ਜਵਾਬ ਦੇ ਦਿੱਤਾ ਉਹਨਾਂ ਉਹਨਾਂ ਨੇ ਖੇਤੀ ਸੈਕਟਰ ਜਿਹੜਾ ਹੈਗਾ ਜਾਂ ਡੈਰੀ ਸੈਕਟਰ ਹੈ ਜਾਂ ਹੋਰ ਇਹਦੇ ਨਾਲ ਦੇ ਜਿਹੜੇ ਸਬੰਧਤ ਸੈਕਟਰ ਨੇ ਉਹਨਾਂ ਨੂੰ ਇੱਕ ਵਾਰੀ ਮਨਾ ਕਰ ਦਿੱਤਾ ਨਹੀਂ ਉਹਦੇ ਵਿੱਚ ਆਪਣੇ ਲੈ ਕੇ ਆਏ ਹੈਗੇ ਤਾਂ ਉਹਦੇ ਇਵਜ ਦੇ ਵਿੱਚ ਉਹਦੇ ਗੁਰੁੱਧ ਮਤਲਬ ਯੂਐਸ ਨੇ ਤੁਸੀਂ ਦੇਖਿਆ ਹੋਣਾ ਤਾਂ ਜਿਹੜੇ ਪ੍ਰੋਡਕਟ ਇੱਥੋਂ ਇੰਡੀਆ ਦੇ ਵਿੱਚੋਂ ਜਾਂਦੇ ਨੇ ਯੂਐਸ ਦੇ ਵਿੱਚ ਉਹਨਾਂ ਦੇ ਉੱਪਰ 25% ਟੈਰਫ ਹੈ ਜਿਹੜਾ ਉਹ ਲਾਤਾ ਹੁੰਦਾ ਹੈ ਪੂਜਣੀ ਇੱਕ ਦਬਾਅ ਪਾਉਣ ਵਾਲੀ ਪ੍ਰੈਸ਼ਰ ਪਾਉਣ ਵਾਲੀ ਗੱਲ ਹੈ ਕਿ ਪ੍ਰੈਸ਼ਰ ਪਾ ਕੇ ਇਹਨਾਂ ਨੂੰ ਜਿਹੜਾ ਹੈਗਾ ਉਸ ਸਮਝੌਤੇ ਵੱਲ ਹੋਰ ਲਿਆਂਦਾ ਜਾਵੇ ਤੇ ਇਸ ਕਰਕੇ ਮਤਲਬ ਜਿਹੜਾ ਹੈਗਾ ਇਹ ਲੋਕਾਂ ਨੂੰ ਅਸੀਂ ਅੱਜ ਦੱਸਣਾ ਹੈ ਤੇ ਸਮਝਾਉਣਾ ਹੈ ਸਾਰਾ ਕੁਝ ਤੇ ਅਵੇਅਰ ਕਰਨਾ ਹੈ ਤਾਂ ਕਿ ਲੋਕ ਇਹਦਾ ਵਿਰੋਧ ਕਰਨ ਜੇ ਉਹ ਵਿਰੋਧ ਕਰਨਗੇ ਤਾਂ ਇਹਨੂੰ ਜਿਹੜਾ ਹੈਗਾ ਅਸੀਂ ਖਤਮ ਕਰਵਾ ਸਕੀਏ ਤੇ ਜਿਹੜਾ ਟੈਕਸ ਲਾਇਆ ਇਹ ਤੁਸੀਂ 25% ਦੀ ਗੱਲ ਕਰ ਲਿਓ ਪਹਿਲਾਂ ਕਿੰਨਾ ਸੀਗਾ ਇਸ ਤੇ ਪਹਿਲਾਂ ਵੀ ਟੈਕਸ ਹੈਗੇ ਆ ਲੇਕਿਨ ਇਹਦੇ ਵਿੱਚ ਵਾਧਾ ਕੀਤਾ ਜਾ ਰਿਹਾ ਐਥੋਂ ਤੱਕ ਇਹ 25% ਨਹੀਂ ਉਹ 500% ਦੀ ਧਮਕੀ ਦੇ ਰਿਹਾ 트ੰਪ ਜਿਹੜਾ ਸੋ ਇਸ ਕਰਕੇ ਵਿਸ਼ਵ ਦੇ ਅੰਦਰ ਉਂਜੀ ਜਿਹੜੀ ਹੈਗੀ ਆ ਉਹ ਸੰਕਟ ਚਾ ਤਾਂ ਉਹ ਸੰਕਟ ਜਿਹੜਾ ਇਹ ਵਿਕਸਿਤ ਦੇਸ਼ ਜਿਹੜੇ ਨਾ ਕਾਫੀ ਦੇਸ਼ਾਂ ਦੇ ਉੱਤੇ ਸੁੱਟ ਕੇ ਤੁਹ ਆਪਣੀ ਜਿਹੜੀ ਪੂੰਜੀ ਨੂੰ ਬਚਾਉਣ ਦੇ ਲਈ ਆਪਣੇ ਪ੍ਰਬੰਧ ਨੂੰ ਬਚਾਉਣ ਦੇ ਲਈ ਇਹ ਸਾਰੀਆਂ ਚਾਲਾਂ ਜਿਹੜੀਆਂ ਨੇ 1991 ਤੋਂ 1996 ਤੱਕ ਦੀਆਂ ਆਰਥਿਕ ਨੀਤੀਆਂ ਦੇ ਵਿੱਚ ਜਿਹੜੇ ਸਾਡੇ ਦੇਸ਼ ਦੇ ਰਹਿਨੁਮਾ ਆਗੂਆਂ ਨੇ ਸਮਝੌਤੇ ਕੀਤੇ ਦਸਤਕਤ ਕੀਤੇ ਬਿਨਾ ਪਾਰਲੀਮੈਂਟ ਨੂੰ ਦੱਸੇ ਤੇ ਇਹ ਸਾਰਾ ਕੁਝ ਉਹਦੇ ਤੇ ਆਧਾਰਿਤ ਹੈ ਤੇ ਉਸ ਤੋਂ ਵੱਧ ਕਿਸਮ ਦੀ ਤੇ ਮਾੜੀ ਗੱਲ ਇਹ ਹੈ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਲਿਆ ਕੇ ਇਹ ਸਾਰਾ ਕੁਝ ਰੱਖਿਆ ਤਸਰ ਸੰਮਤੀ ਨਾਲ ਪਾਸ ਕੀਤਾ ਗਿਆ ਇਸ ਕਰਕੇ ਸਾਡੇ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਰਾਜ ਕਰਨ ਵਾਲੀਆਂ ਪਾਰਟੀਆਂ ਦੇ ਨਿਰਜम्मेदार ਮੋਦੀ ਸਾਹਿਬ ਤਾਂ ਜਫੀਆਂ ਪਾਉਂਦੇ ਨੇ 트াম্প ਨੂੰ ਕਿਸ ਤਰ੍ਹਾਂ ਜਫੀਆਂ ਸਿਰਫ ਦਿਖਾਵਾ ਇਹ ਨਾਟਕ ਨੇ ਤੇ ਹੁਣ ਇਹ ਜਵਾਬ ਦੇਣ ਕਿ ਜਦੋਂ ਉਹ ਲਗਾਤਾਰ ਧਮਕੀਆਂ ਦੇ ਰਿਹਾ ਤੇ ਇਹਨਾਂ ਦਾ ਸਟੈਂਡ ਕੀ ਹੈਗਾ ਇਸ ਕਰਕੇ ਲੋਕਾਂ ਨੂੰ ਇਹ ਬੁੱਧੂ ਬਣਾਉਣ ਦੀਆਂ ਗੱਲਾਂ ਤੇ ਜਾ ਵੋਟ ਫੁੰਡਣ ਦੀਆਂ ਚੀਜ਼ਾਂ ਹੁੰਦੀਆਂ ਨੇ ਕੋਈ ਕਿਸੇ ਦਾ ਮਿੱਤਰ ਨਹੀਂ ਹੁੰਦਾ ਹੈਗਾ ਸਾਰੇ ਦੇ ਸਾਰੇ ਆਪਣੇ ਦੇਸ਼ ਲਈ ਆਪਣੇ سرمਾਇਏ ਲਈ ਫੋਰ ਕਾਰਪੋਰੇਟਸ ਦੇ ਨੁਮਾਇੰਦੇ ਆ ਸਾਰੇ ਅਮਰੀਕਾ ਦੇ ਰਾਸ਼ਟਰਪਤੀ ਨੂੰ ਸ਼ਕਤੀਸ਼ਾਲੀ ਦੇਖਣ ਦੀ ਨਹੀਂ ਜੇ ਦੇਖਣ ਦੀ ਲੋੜ ਹੈ ਕਿ ਜੇ 트럼ਪ ਹੈ ਤਾਂ ਕੋਕੋ ਕੋਲਾ ਦਾ ਕਰਿੰਦਾ ਹੈ ਇਸੇ ਤਰ੍ਹਾਂ ਜੇ ਬਾਈਡਨ ਸੀ ਜਾਂ ਦੂਜੇ ਤੀਜੇ ਸੀ ਤਾਂ ਪੈਪਸੀ ਦੇ ਕਰਿੰਦੇ ਸੀਗੇ ਇਸ ਕਰਕੇ ਕਾਰਪੋਰੇਟਸ ਸਪੌਂਸਰਡ ਇਹ ਸਾਰੇ ਹੈਗੇ ਆ ਇਵਨ ਕਿ ਸਾਡੇ ਦੇਸ਼ ਦੇ ਆਗੂ ਜਿਹੜੇ ਆ ਉਹ ਵੀ ਅਵਾਨੀ ਅਦਾਨੀ ਤੋਂ ਲੈ ਕੇ ਮਲਟੀਨੇਸ਼ਨਲ ਕਾਰਪੋਰੇਸ਼ਨ ਦੀ ਨੁਮਾਇੰਦਗੀ ਕਰਦੀ ਹੈ ਤੇ ਜਾਂ ਉਹਨਾਂ ਦੇ ਇੱਕ ਕਲਰਕ ਨੇ ਇਸ ਤੋਂ ਵੱਧੇ ਕੁਝ ਵੀ ਨਹੀਂ ਹੈਗੇ ਉਹਨਾਂ ਦਾ ਕੰਮ ਕਰਕੇ ਦੇ ਰਿਹਾ ਇਸੇ ਕਰਕੇ ਹਰ ਖੇਤਰ 'ਚ ਸੰਕਟ ਹੈ ਖੇਤੀ ਦਾ ਸੰਕਟ ਹੈ ਤੇ ਦੂਸਰੇ ਖੇਤਰਾਂ ਦਾ ਹੈਗਾ ਤੇ ਸਾਰੀ ਜਿਹੜੀ ਹੈ ਲੋਕਾਂ ਦੀ ਹਾਲਤ ਤਾਂ ਮਾੜੀ ਹੋ ਰਹੀ ਆ ਸਾਡੇ ਦੇਸ਼ 'ਚ ਉਜਾੜਾ ਤਾਂ ਲੋਕਾਂ ਦੀਆਂ ਤੰਗੀਆਂ ਤੁਰਸ਼ੀਆਂ ਗਰੀਬੀ ਬੇਰੁਜ਼ਗਾਰੀ ਉਹ ਸਾਰੇ ਦੇ ਵਿੱਚ ਉਹਦੀ ਫਾਇਦਾਵਾ ਹੈਗਾ ਜੋ ਪੰਜਾਬ ਸਰਕਾਰ ਲੈਣ ਪਾਲਸੀ ਲੈ ਕੇ ਆਈ ਹੈ ਇਸ ਪਾਰਟੀ ਨੂੰ ਅਸੀਂ ਵਾਤਾਵਰਣ ਵਿਰੋਧੀ ਵੀ ਮੰਨਦੇ ਹਾਂ ਇਸ ਪਾਰਟੀ ਨੂੰ ਅਸੀਂ ਕਿਸਾਨ ਵਿਰੋਧੀ ਵੀ ਮੰਨਦੇ ਹਾਂ ਔਰ ਸਮਾਜ ਵਿਰੋਧੀ ਵੀ ਮੰਨਦੇ ਹਾਂ ਇਹ ਕਿਉਂ ਮੰਨਦੇ ਹਾਂ ਕਿਉਂਕਿ ਜਿਹੜੇ ਸਾਡੇ ਆਗੂ ਨੇ ਖਾਸ ਕਰਕੇ ਜਿਵੇਂ ਸਾਡੇ ਚੀਤ ਸੈਕਟਰੀ ਦਾ ਕੱਲ ਦੀ ਸਟੇਟਮੈਂਟ ਹੈ ਕਿ ਪੰਜਾਬ ਨੂੰ ਐਗਰੀਕਲਚਰ ਇਕਨੋਮੀ ਤੋਂ ਇੰਡਸਟਰੀਅਲ ਇਕਨੋਮੀ ਵੱਲ ਔਰ ਸਰਬਸਵਾਲੀਕਾਉਂ ਵਾਲਾ ਬਦਲਣਾ ਪਊਗਾ ਜਿਹਦੇ ਚੋਂ ਸਾਫ ਸਾਫ ਜਾਹਰ ਇਹ ਹੁੰਦਾ ਕਿ ਇਹ ਕੋਈ ਵੀ ਚੀਜ਼ ਸਕੀਮ ਲੈ ਕੇ ਆਉਣ ਚਾਹੇ ਲੈਂਡ ਨੂੰ ਇਹ ਐਕੋਜੀਸ਼ਨ ਕਰਨ ਚਾਹੇ ਲੈਂਡ ਨੂੰ ਇਹ ਪੂਲਿੰਗ ਕਰਨ ਜਾਨੀ ਇਹਨਾਂ ਦੀ ਅੱਖਾਂ ਜਿਹੜੀ ਉਹ ਸਾਰੀ ਦੀ ਸਾਰੀ ਕਿਸਾਨਾਂ ਦੀ ਜ਼ਮੀਨ ਤੇ ਆ ਔਰ ਉਹ ਕਿਸਾਨਾਂ ਨੂੰ ਜ਼ਮੀਨ ਤੋਂ ਬਾਹਰ ਕਰਕੇ ਖੇਤੀਬਾੜੀ ਦੇ ਖੇਤਰ ਨੂੰ ਵੱਡੀਆਂ ਕਾਰਪੋਰੇਟ ਕੰਪਨੀਆਂ ਦੇ ਹਵਾਲੇ ਕਰਨਾ ਚਾਹੀਦਾ ਹੈ ਸਰਕਾਰ ਨੇ ਤਾਂ ਇਹਦੇ ਬਹੁਤ ਲਾਭਦਗਣਾਈ ਨੇ ਕਿ ਬਹੁਤ ਫਾਇਦੇਮੰਦ ਆ ਕਿਸਾਨਾਂ ਨੂੰ ਇੱਕ ਸਾਲ ਦਾ ਲੱਖ ਰੁਪਇਆ ਮਿਲੇਗਾ ਜਦ ਤੱਕ ਪੂਰਾ ਸਟੈਬਲਿਸ਼ ਨਹੀਂ ਹੁੰਦਾ ਕਿਸਾਨ ਖੇਤੀ ਵੀ ਕਰ ਸਕਦਾ ਕਿਸੇ ਨਾਲ ਧੱਕਾ ਨਹੀਂ ਕੀਤਾ ਜਾਊਗਾ ਕਿਸ ਤਰ੍ਹਾਂ ਦੇਖਦੇ ਹੋ ਜੀ ਨਹੀਂ ਉਹਦੇ ਵਿੱਚ ਦੇਖੋ ਇਹ ਆ ਨਾ ਕਿ ਜਿਹੜੀ ਇਹਨਾਂ ਨੇ ਹੋਂ ਤੱਕ ਲੈਂਡ ਫ੍ਰੀਜ਼ ਕੀਤੀ ਹੈ ਅਗਰ ਇਹਨਾਂ ਨੇ ਕੋਈ ਧੱਕਾ ਹੀ ਨਹੀਂ ਸੀ ਕਰਨਾ ਤਾਂ ਫਿਰ ਉਹ ਲੈਂਡ ਫ੍ਰੀਜ਼ ਕਰਨ ਦਾ ਕੀ ਹੱਥ ਆ ਜੀ ਤੁਸੀਂ ਹੁਣ ਤੱਕ ਇਹ ਕਹਿ ਰਹੇ ਨੇ ਵੀ ਤੁਸੀਂ ਜਿਹੜੀ ਛੋਟੀ ਜ਼ਮੀਨ ਸਾਡੇ ਕਿਸਾਨਾਂ ਦੀ ਮਾਲਕੀ ਵਾਲੀ ਜ਼ਮੀਨ ਉਹਦੇ ਤੇ ਤੁਸੀਂ ਯਾਰ ਕੋਠਾ ਵੀ ਨਹੀਂ ਪਾ ਸਕਦੇ ਪਸ਼ੂਆਂ ਵਾਲਾ ਬਰਾਂਡਾ ਵੀ ਨਹੀਂ ਪਾ ਸਕਦੇ ਕਿਉਂਕਿ ਉਹ ਲੈਂਡ ਫਰੀ ਜ ਉਹ ਲੈਂਡ ਫਰੀ ਜ ਹੋਗੀ ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ ਇਹ ਹਾਥੀ ਦੇ ਦੱਦ ਨੇ ਜਿਹੜੇ ਖਾਣ ਵਾਲੇ ਹੋਰ ਨੇ ਦਿਖਾਉਣ ਵਾਲੇ ਹੋਰ ਨੇ ਜਦੋਂ ਵੀ ਕੋਈ ਸਰਕਾਰ ਕੋਈ ਵੀ ਲੋਕ ਵਿਰੋਧੀ ਪਾਲਿਸੀ ਲੈ ਕੇ ਆਉਂਦੀ ਆ ਤਾਂ ਪਹਿਲਾਂ ਉਹਦਾ ਕੋਈ ਨਾ ਕੋਈ ਉਹ ਮਾਲ ਵੀ ਚਿਹਰਾ ਦਿਖਾਉਂਦੀ ਇਸ ਕਰਕੇ ਜਿਹੜਾ ਇਹ ਹਿਊਮਨ ਫੇਸ ਦਿਖਾਇਆ ਜਾ ਰਿਹਾ ਰੀਅਲ ਚ ਨਹੀਂ ਆਇਆ ਹੈ ਰੀਅਲ ਚ ਤਾਂ ਕਿਸਾਨਾਂ ਨੂੰ ਜ਼ਮੀਨ ਤੋਂ ਆਊਟ ਕਰਕੇ ਉਹਨਾਂ ਦੀ ਖੇਤੀ ਖੋਹ ਲਈ ਲੈਂਡ ਪੂਲਿੰਗ ਦਾ ਜੀ ਅਸਲ ਜਿਹੜੀ ਸਮੱਸਿਆ ਹੈ ਉਹਦੀ ਜੜ ਕੀ ਹੈ ਅੱਜ ਦਾ ਦੌਰ ਕਿਹੜਾ ਹੈ ਅੱਜ ਦਾ ਕਾਰਪੋਰੇਟਿਕ ਦੌਰ ਅਸੀਂ ਆਮ ਕਹਿੰਦੇ ਆ ਹੈ ਕਿ ਅਸਲ ਸਾਮਰਾਜ ਦਾ ਸਭ ਤੋਂ ਸਿੱਖ ਰ ਹੈ ਇਹ ਇਹ ਸਾਰਾ ਕੰਪਨੀਆਂ ਦਾ ਇਹ ਇੱਕ ਗਮ ਹੈ ਤਾਂ ਇਹ ਜਿਹੜਾ ਕਾਰਪੋਰੇਟ ਸੈਕਟਰ ਆ, ਸ਼ਾਮਰਾਜੀ ਸੈਕਟਰ ਆ, ਲੋਕਾਂ ਦੀ ਲੁੱਟ, ਲੋਕਾਂ ਦੇ ਸਾਧਨ ਕੋਹਥੇ ਆਉਂਦਾ? ਸਾਡਾ ਸਿਸਟਮ ਨਿੱਜੀਕਰਨ ਸਾਰਾ ਕੁਝ ਉਹਨਾਂ ਨੂੰ ਕਰ ਇਹਦਾ ਨਾ ਸਰਕਾਰ ਦਾ ਕੋਈ ਰੋਲ ਨਹੀਂ। ਇਕਨੋਮੀ ਮੁੱਖ ਹੈ। ਇਥੋਂ ਦੇ ਸਾਧਨ ਦੇਣੇ ਕਰਨੇ ਕਾਰਪੋਰੇਟ ਦਾ ਸਾਡੀ ਸਰਕਾਰ ਦਾ ਰੋਲ ਆ। ਇਸ ਕਰਕੇ ਜਿਹੜੀਆਂ ਜ਼ਮੀਨਾਂ ਕਹਿੰਦੇ ਆ ਕਿਸਾਨਾਂ ਦਾ ਕਬੂਲੀਆਂ ਵਸਾਵਾਂ ਗਿਆ। ਪਹਿਲੀ ਗੱਲ ਤਾਂ ਜਿਹੜਾ ਸ਼ਹਿਰੀਕਰਨ ਦਾ ਸਲੋਗਨ ਹੈ ਸ਼ਹਿਰਾ ਦੇ ਜਿਹੜੇ ਗਰੀਬ ਗੁਰਬੇ ਸ਼ਹਿਰਾ ਚ ਆਪਾਂ ਕਹਿਣਾ ਵੀ ਕਾਲ ਦੱਸਦੇ ਨੇ ਵੀ ਉੱਥੇ ਜਰ ਵਾਤਾਵਰਨ ਸ਼ਹਿਰ ਚ ਇਕੱਠੇ ਰਹਿਣ ਕਰਕੇ ਵਾਤਾਵਰਨ ਠੀਕ ਨਹੀਂ ੁੱਲੀ ਹਵਾ ਚ ਜਾਓ ੁੱਲੇ ਮਕਾਨਾਂ ਚ ਜਾਓ ਇਹ ਕਿਹੜਾ ਸੈਕਟਰ ਹੈ ਕੀ ਗਰੀਬ ਗੁਰਬਾ 5% ਤੋਂ ਜਿਹੜਾ ਉਪਲਬ ਕੋਈ ਹਿੱਸਾ ਹੈ ਉਹ ਇਥੇ ਆ ਕੇ ਬਸ ਸਕਦਾ ਜ਼ਮੀਨ ਕਿਹਦੇ ਕੋਲ ਜਾਣੀ ਹੈ ਸਰਕਾਰ ਤਾਂ ਇੱਕ ਤਰ੍ਹਾਂ ਦਾ ਸੌਦੇਬਾਜ਼ ਹੈ ਇਸ ਮੀਨ ਸਾਡੀ ਜਾਣੀ ਹੈ ਵੱਡੀਆਂ ਕੰਪਨੀਆਂ ਕਦ ਕਾਰਪੋਰੇਟ ਸੈਕਟਰ ਕੋਲ ਉਹਨੇ ਕਦੋਂ ਵਿੱਚ ਜਿਹੜੀਆਂ ਕੀ ਕਰਨਾ ਅਸਲ ਸਾਰਾ ਕੁਝ ਉਧਰ ਨੂੰ ਜਾ ਰਿਹਾ ਸਾਨੂੰ ਇਹ ਸਮਝਣ ਦੀ ਲੋੜ ਹੈ ਇਸ ਕਰ ਸਾਡਾ ਵਿਰੋਧ ਪ੍ਰਬੰਧ ਦੇ ਖਿਲਾਫ ਹੈ ਕਾਰਪੋਰੇਟ ਸੈਕਟਰ ਦੇ ਖਿਲਾਫ ਹੈ ਮੇਰਾ ਭੁਗਤਾਨ ਮਨ ਨੂੰ ਗਾਲਾਂ ਕੱਢਣ ਦਾ ਸਾਡਾ ਕੋਈ ਫਾਇਦਾ ਨਹੀਂ ਉਹਨੇ ਤਾਂ ਇੱਕ ਰੋਲ ਪਲੇ ਕਰਨਾ ਕੋਈ ਵੀ ਪਾਰਟੀ ਆਜਾ ਜਿਹੜੀਆਂ ਪਾਰਟੀਆਂ ਦਾ ਸਿਰ ਵਿਰੋਧ ਕਰਨਗੇ ਉਹ ਵੀ ਇਹੇ ਕੁਝ ਕਰਨਗੇ ਆਕਨੋਮੀ ਨੂੰ ਕਿਹਨੇ ਚਲਾਉਣਾ ਹੈ ਇਹ ਵਿਨਿਆਦ ਹੈ ਕਾਰਪੋਰੇਟ ਇਕਨੋਮੀ ਦੁਨੀਆ ਦੀ ਚਲਾ ਰਿਹਾ ਤੇ ਕੰਪਨੀਆਂ ਦਾ ਇੱਕ ਸਿਸਟਮ ਬਣ ਗਿਆ। ਇਸ ਕਰਕੇ ਇਹਦੇ ਵਿਰੋਧ ਜਿੰਨਾ ਚਿਰ ਅਸੀਂ ਨਹੀਂ ਸਮਝਦੇ ਅਸੀਂ ਜਿਵੇਂ ਕਹਿੰਨੇ ਉੱਤੇ ਉੱਤੇ ਪੱਤਿਆਂ ਨਾਲ ਉੱਟਮਾਰ ਕਰਾਂਗੇ। ਵਿਨਿਆਦ ਸਿਸਟਮ ਹੈ ਸਾਡੇ ਆਪਣੇ ਆਗੂਆਂ ਦੀ ਲੋਕਾਂ ਦੀ ਲੋਕਾਂ ਨੂੰ ਚੇਤਨਨ ਕਰਨ ਦੀ ਲੋੜ ਹੈ। ਜਿੰਨਾ ਚਿਰ ਇਹ ਸਿਸਟਮ ਰਹੂਗਾ ਸਾਡੀ ਬਰਬਾਦੀ, ਸਾਡੀ ਤੰਗੀ, ਸਾਡੀ ਗਰੀਬੀ, ਸਾਡੀ ਬੇਰੁਜ਼ਗਾਰੀ ਸਾਰੀਆਂ ਚੀਜ਼ਾਂ ਇਹ ਦੇਣ ਗਿਆ ਸਾਡਾ ਬਹਾਤਵਰਦ ਵੀ ਇਖਲਾਕ ਕਰਨ ਦੀ ਹੈ ਸਾਰਾ ਕੁਝ ਦੀ ਦੇਣ ਇਹ ਸਿਸਟਮ ਹੈ ਸਿਸਟਮ ਨੂੰ ਲੋਕਾਂ ਦੇ ਹਿੱਤਾਂ ਚ ਬਦਲਣ ਦੀ ਸਾਡੀ ਜਿਹੜੀ ਕਿ ਸਟ੍ਰਗਲ ਹੈ ਉਹ ਅਸੀਂ ਸਾਰੇ ਜਥੇਬੰਦੀਆਂ ਇਸ ਗੱਲ ਲਈ ਅੱਗੇ ਵੱਧ ਰਹੀਆਂ ਨੇ ਬਦਲਣਾ ਵੀ ਚਾਹੀਦਾ ਹੈ ਤਾਂ ਨਹੀਂ ਇਹ ਦਮ ਤਾਂ ਜੇ ਅਸੀਂ ਚੁੱਪ ਰਹਿਵਾਂਗੇ ਨਹੀਂ ਵਿਰੋਧ ਕਰਾ ਕੇ ਇਹ ਚੀਜ਼ਾਂ ਵਾਪਰ ਦਿਆਂਈਆਂ ਨੇ ਸਾਡੇ ਖਿਲਾਫ ਤਾਂ ਅਸੀਂ ਚਾਹੁੰਦੇ ਹਾਂ ਵੀ ਇਸ ਕੰਦੇ ਸੈਮੀਨਾਰਾਂ ਨਾਲ ਇਸ ਕੰਦੇ ਇਕੱਠਾਂ ਨਾਲ ਪਿੰਡ-ਪਿੰਡ ਲੋਕਾਂ ਨੂੰ ਜਾ ਕੇ ਸਮਝਾਈਏ